ਕਹਿੰਦੇ ਨੇ ਬੰਦ ਮੁੱਠੀ 'ਚ ਤੈਨੂੰ ਕੀ ਦੱਸੀਏ, ਵਿੱਚ ਕਿੰਨੇ ਕੁ ਦਰਦ ਲੁਕੋਈ ਬੈਠੇ ਆ। ਇੰਨੇ ਸਿਰ ਤੇ ਹੋਣੇ ਵਾਲ ਸਾਡੇ, ਜਿੰਨਾ ਯਾਰ ਦਾ ਕਰਜ਼ ਚੜਾਈ ਬੈਠੇ ਆ। ਜਮ ਜੂਤੋਂ ਰੱਬ ਦੂਰ ਕਰੇ, ਅਸੀਂ ਪਹਿਲੇ ਹੀ ਕਬਰ ਪਟਾਈ ਬੈਠੇ ਆ। ਲੋਕੀ ਕਰਦੇ ਨੇ ਸਰਾਧ ਮਰੇ ਮੁੱਕਿਆ ਦਾ, ਕਹਿੰਦੇ ਸਮਿਤ ਆਪਣਾ ਸਰਾਧ ਦਿਖਾਈ ਬੈਠੇ ਆ। ਮੈਂ ਗਲੀਆਂ ਗਲੀਆਂ ਧੱਕੇ ਖਾਂਦਾ ਸੀ, ਗਲੀਆਂ ਗਲੀਆਂ ਦੇ ਵਿੱਚ ਰੇਹੜੀ ਲੈ ਕੇ ਜਾਂਦਾ ਸੀ ਵੀ ਰਾਤ ਨੂੰ ਸੌਂਦੇ ਸੀ, ਸੋਚਦੇ ਸੀਗੇ ਵੀ ਅੱਜ ਕਿਹੜੀ ਗਲੀ ਜਾਣਾ, ਸਵੇਰੇ ਕਿਹੜੀ ਗਲੀ ਜਾਣਾ। ਸਮਿਤ ਨੇ ਮਿਹਨਤ ਕੀਤੀ ਹੈ, ਸਮਿਤ ਨੇ ਰੀਸ ਨਹੀਂ ਕੀਤੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ PB 26 news ਤੇ ਮੈਂ ਹਾਂ ਸਰਬਜੀਤ ਸਿੰਘ। ਸਾਡੀ ਕੋਸ਼ਿਸ਼ ਹੁੰਦੀ ਸਾਡੇ ਪੰਜਾਬ ਦੇ ਵਿੱਚੋਂ ਜਾਂ ਹਰਿਆਣੇ ਦੇ ਵਿੱਚੋਂ ਜਾਂ ਖੰਨੇ ਸ਼ਹਿਰ ਦੇ ਵਿੱਚੋਂ ਰਿਚ ਖਬਰ ਤੁਹਾਡੇ ਸਨਮੁਖ ਹਾਜ਼ਰ ਕਰਨ ਜਾ ਰਹੇ ਹਾਂ। ਖਟੀਕਾਂ ਵਾਲਾ ਚੌਂਕ, ਮੜੀਆਂ ਰੋਡ ਵਾਲਾ ਚੌਂਕ, ਬੜਾ ਵੱਡਾ ਧਮਾਕਾ ਕਈ ਮਹੀਨਿਆਂ ਤੋਂ ਮਿਹਨਤ ਮੁਸ਼ੱਕਤ ਦੇ ਨਾਲ ਕਰ ਰਿਹਾ ਸੁਮਿਤ, ਸਾਡਾ ਛੋਟਾ ਵੀਰ ਹੈ ਔਰ ਅਸੀਂ ਉਹਨਾਂ ਦਾ PB 26 news channel ਦੀ ਟੀਮ ਵੱਲੋਂ ਤੇ ਸਰਬਜੀਤ ਸਿੰਘ ਵੱਲੋਂ, ਸੁਮਿਤ ਜੀ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ, ਬਹੁਤ ਵੱਡਾ ਉਪਰਾਲਾ ਹੈ। Welcome ਤੁਹਾਡਾ ਸਰਬਜੀਤ ਸਿੰਘ ਵੱਲੋਂ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ PB 26 news ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਮੇਰੇ ਕੋਲ ਕੀਮਤੀ ਸਮਾਂ ਕੱਢ ਕੇ ਮੇਰੇ ਕੋਲ ਪਹੁੰਚੇ ਨੇ। ਕਈ ਦਿਨਾਂ ਤੋਂ ਮੇਰੀ ਸੋਚ ਸੀਗੀ ਵੀ ਜਿਵੇਂ ਕੇਲੇ ਦੇ ਮੈਂ 100 ਰੁਪਏ ਦੇ 4 ਕਿਲੋ ਵੇਚੇ ਨੇ, ਔਰ ਜੂਸ ਜਿਹੜਾ ਜੂਸ ਵੇਚ ਰਹੇ ਆ 20 ਰੁਪਏ ਗਲਾਸ ਵੇਚ ਰਹੇ ਆ, ਮਾਰਕੀਟ ਦੇ ਵਿੱਚ 70 ਰੁਪਏ ਮਿਲ ਰਿਹਾ, ਜਿਹੜਾ ਮੈਂ ਅੱਜ ਤੁਹਾਨੂੰ 20 ਰੁਪਏ ਗਲਾਸ ਦੇ ਰਿਹਾ ਜੀ ਉਰੇ ਬੈਠੇ। 70 ਰੁਪਏ ਵਾਲੇ ਨੂੰ ਔਰ 20 ਰੁਪਏ ਵਾਲੇ ਨੂੰ ਮੈਨੂੰ ਬਰਾਬਰ ਕਰਕੇ ਦੇਖ ਲਿਓ, ਕੋਈ ਫਰਕ ਨਿਕਲ ਗਿਆ ਤਾਂ ਸਮਿਤ ਨੂੰ ਆ ਕੇ ਫੜ ਲਿਓ। ਔਰ 20 ਰੁਪਏ ਗਲਾਸ ਅਗਲੇ ਆ 3 ਦਿਨਾਂ ਤੋਂ ਮੈਂ ਸਿਰਫ 30 ਰੁਪਏ ਗਲਾਸ ਦੇ ਰਿਹਾ ਜੀ, ਮੈਂਗੋ ਸ਼ੇਕ ਔਰ ਬਨਾਨਾ ਸ਼ੇਕ ਦਾ ਜੀ।
ਇਹ ਨਵੀਂ ਪਾਲਿਸੀ ਹੈ?
ਹਾਂਜੀ ਹਾਂਜੀ ਹਾਂਜੀ, ਕਿਉਂਕਿ ਅੱਗੇ ਅੱਗੇ ਗਰਮੀ ਆ ਰਹੀ ਹੈ। ਮੇਰੇ ਕਿੰਨੇ ਵੀਰ ਕਹਿ ਰਹੇ ਨੇ ਵੀ ਬਨਾਨਾ ਸ਼ੇਕ ਸ਼ੁਰੂ ਕਰੋ, ਮੈਂਗੋ ਸ਼ੇਕ ਸ਼ੁਰੂ ਕਰੋ, ਪਪੀਤਾ ਸ਼ੇਕ। ਉਹ ਮੈਂ 30 ਰੁਪਏ ਦੇ ਵਿੱਚ ਲੈ ਕੇ ਆ ਰਿਹਾ, ਸਿਰਫ 30 ਰੁਪਏ ਦੇ ਵਿੱਚ। ਲੋਕੀ ਦਿੰਦੇ ਨੇ 100 ਰੁਪਏ ਗਲਾਸ, ਮੈਂ 30 ਰੁਪਏ ਦੇ ਰਿਹਾ, ਕਿਉਂਕਿ ਇੰਨੀ ਜ਼ਿਆਦਾ ਤੁਸੀਂ ਔਰ ਲੁੱਟ ਨਾ ਕਰੋ ਵੀ 70-70 ਰੁਪਏ ਇੱਕ ਚੀਜ਼ ਤੁਹਾਨੂੰ 30 ਰੁਪਏ ਦੇ ਵਿੱਚ ਸਹੀ ਹੋ ਰਹੀ ਆ। ਮੈਨੂੰ 20 ਰੁਪਏ ਦਾ ਜੂਸ ਦਾ ਗਲਾਸ ਵੇਚ ਕੇ 20 ਵਿੱਚੋਂ ਮੈਨੂੰ ਬਚ ਰਹੇ ਨੇ, ਔਰ ਤੁਸੀਂ ਜਿਹੜਾ 70 ਰੁਪਏ ਦਾ ਦਿੰਦੇ ਹੋ ਉਹਦੇ ਵਿੱਚ ਤਾਂ ਸਿੱਧਾ 50 ਰੁਪਏ ਕਮਾ ਰਹੇ ਹੋ ਤੁਸੀਂ।
ਕਿੰਨੇ ਮਹੀਨਿਆਂ ਤੋਂ ਸ਼ੁਰੂ ਕੀਤਾ ਜੀ ਜੂਸ ਦਾ?
ਜੂਸ ਦਾ ਸਿਰਫ 1 ਮਹੀਨੇ ਤੋਂ ਸ਼ੁਰੂ ਕੀਤਾ ਜੀ।
ਠੀਕ ਹੈ ਜੀ, ਕੀ ਰਿਸਪੌਂਸ ਆ ਰਿਹਾ ਜੀ?
ਬਹੁਤ ਵਧੀਆ ਜੀ, ਜਿੰਨੇ ਕਿ ਮਾਲਕ ਦੀ ਕਿਰਪਾ ਨਾਲ ਮਜ਼ਦੂਰ ਨੂੰ ਲੋੜ ਆ, ਮੈਂ ਆਪਣੇ ਆਪ ਨੂੰ ਮਜ਼ਦੂਰ ਕਹਿੰਦਾ ਜੀ, ਜਿੰਨੇ ਕਿ ਮਜ਼ਦੂਰ ਨੂੰ ਲੋੜ ਆ ਸ਼ਾਮ ਨੂੰ ਦਿਹਾੜੀ ਪੈ ਜਾਂਦੀ ਆ।
ਖੰਨਾ ਸ਼ਹਿਰ ਵੀ ਆ ਰਿਹਾ ਕਿ ਆਸ-ਪਾਸ ਦੇ ਪਿੰਡ?
ਪੂਰੇ ਖੰਨਾ ਸ਼ਹਿਰ ਤੱਕ ਹੀ ਮਾਲਕ ਦੀ ਇੰਨੀ ਕਿਰਪਾ ਜੀ, ਮੇਰੇ ਪੀਰ ਦਾ ਇੰਨਾ ਕੁ ਕਰਮ ਹੈ, ਆਲੇ ਦੁਆਲੇ ਜਿੰਨੇ ਵੀ ਪਿੰਡ ਨੇ, ਹੋਰ ਤਾਂ ਹੋਰ ਕੱਲ੍ਹ ਮੋਰਿੰਡੇ ਤੋਂ, ਪਟਿਆਲੇ ਤੋਂ, ਰਾਜਪੁਰੇ ਤੋਂ ਮੇਰੇ ਕੋਲ ਕਸਟਮਰ ਉਰੇ ਆ ਕੇ ਜੂਸ ਪੀ ਕੇ ਜਾ ਰਹੇ ਨੇ। ਹੁਣ ਤੁਸੀਂ ਹਿਸਾਬ ਲਾ ਲਓ, 20 ਰੁਪਏ ਗਲਾਸ ਦੇ ਰਿਹਾ ਵਾਂ, ਕੋਈ ਪਾਣੀ ਨਹੀਂ ਪਾਉਣਾ, ਕੋਈ ਕੁਛ ਨਹੀਂ ਪਾਉਣਾ ਜੀ, ਪੂਰੀ ਸਫਾਈ ਦੇ ਨਾਲ। ਔਰ ਗਲਾਸ ਵੀ ਕੋਈ ਛੋਟਾ ਨਹੀਂ, ਆਹ ਦੇਖੋ ਜੀ, ਆਹ ਗਲਾਸ ਵੱਡਾ ਦੇ ਰਿਹਾ। ਔਰ ਜਿਹੜੀ ਚੀਨੀ ਪਾਉਂਦੇ ਆ, ਉਹ ਕਹਿੰਦੇ ਕਈ ਤਾਂ ਪਾਣੀ ਪਾ ਦਿੰਦੇ ਨੇ, ਵਧਾ ਦਿੰਦੇ ਨੇ, ਮੈਂ ਬੂਰਾ ਪਾਉਣਾ ਜੀ ਚੀਨੀ ਦਾ, ਕਸਟਮਰ ਨੂੰ ਪੁੱਛ ਕੇ ਵੀ ਪਾਣਾ ਜਾਂ ਨਹੀਂ। ਔਰ 20 ਰੁਪਏ ਗਲਾਸ ਦੇ ਰਿਹਾ। ਇੱਦਾਂ ਹੀ ਮੈਂ ਬਨਾਨਾ ਸ਼ੇਕ ਦੇ ਵਿੱਚ ਵੀ ਕਰੂੰਗਾ ਵੀ ਤੁਹਾਨੂੰ ਪਿਓਰ ਮਾਲ, ਮਤਲਬ ਇੱਕ ਤਰ੍ਹਾਂ ਦਾ ਜਿਹੜਾ ਹੁੰਦਾ ਨਾ ਕੋਈ ਪਾਣੀ ਵਾਲਾ ਸਿਸਟਮ ਨਾ ਰੱਖਾਂ, ਇੰਨੇ ਕੁ ਮਾਲਕ ਦੀ ਕਿਰਪਾ ਹੈਗੀ ਹੈ ਜੀ।
ਜਿਹੜੇ ਰਹਿ ਗਏ ਵਿਜ਼ਿਟ ਕਰੋ।
PB 26 news ਤੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਖੰਨੇ ਸ਼ਹਿਰ ਤੋਂ ਲੈ ਕੇ ਪੰਜਾਬ ਤੋਂ ਬਾਹਰ ਤੱਕ ਨਾਮ ਹੈ ਸਾਡੇ ਭਰਾ ਦਾ, ਸੁਮਿਤ ਫਰੂਟ ਭੰਡਾਰ ਤੇ ਪਹੁੰਚ। ਔਰ ਸੁਮਿਤ ਜੀ, ਇੱਧਰਲੇ ਪਾਸੇ ਤੁਸੀਂ ਫਰੂਟ ਲਗਾਇਆ ਹੈ, ਜਿਵੇਂ ਕਿ ਅਨਾਰ ਹੋ ਗਏ, ਕੇਲੇ ਹੋ ਗਏ। ਤੁਸੀਂ ਸ਼ੁਰੂਆਤ ਕੀਤੀ ਸੀ ਕੇਲਿਆਂ ਤੋਂ, ਕੇਲਿਆਂ ਤੋਂ ਸ਼ੁਰੂਆਤ ਕੀਤੀ, ਕੇਲੇ ਵੇਚ ਕੇ ਬਾਕੀ ਕਰਤੇ ਵਿਹਲੇ। ਠੀਕ ਹੈ ਜੀ। ਕਹਿੰਦਾ ਜੀ ਬੰਦਾ ਹੱਥ 'ਚ ਖੋਲ੍ਹਦਾ, ਮੱਥੇ ਦੀ ਕੋਈ ਨਹੀਂ ਖੋਲ੍ਹਦਾ। ਤੁਹਾਡੇ ਤੇ ਬੜੀ ਕਿਰਪਾ ਹੈ ਉਹਨਾਂ ਮਸਤਾਂ ਉਸ ਵਾਹਿਗੁਰੂ ਦੀ, ਪ੍ਰਮਾਤਮਾ ਦੀ। ਇੱਥੇ ਤੁਸੀਂ ਇਹ ਆਪਣੇ ਇਸ ਅੱਡੇ ਤੇ ਕੀ ਤੁਸੀਂ ਸੇਲ ਕਰਦੇ ਹੋ?
ਸੋ ਜਿੱਦਣ ਮੈਂ ਪਹਿਲੀ ਵਾਰ ਸ਼ੁਰੂ ਕੀਤਾ ਸੀਗਾ ਜੀ ਕੇਲੇ ਦਾ ਕੰਮ, ਪਹਿਲੀ ਵਾਰ ਉਸ ਮਾਲਕ ਦੀ ਇੰਨੀ ਕੁ ਕਿਰਪਾ ਹੋਈ ਆ ਵੀ ਇੱਕ ਤਰ੍ਹਾਂ ਕੋਈ ਜਰੀਆ ਬਣ ਕੇ ਆਇਆ ਵੀ ਜਿਨ੍ਹਾਂ ਨੇ ਮੇਰੀ ਸ਼ੁਰੂਆਤ ਕਰਵਾਈ। ਮੈਂ ਕੇਲੇ ਪਹਿਲਾਂ 100 ਰੁਪਏ ਦੇ 2 ਕਿਲੋ ਬਹੁਤ ਵੇਚੇ ਨੇ। ਫਿਰ ਜਦ ਮੈਨੂੰ ਖੁਦ ਨੂੰ ਮਿਲਣ ਲੱਗ ਗਏ ਵੀ ਹਾਂਜੀ ਵੀ ਬਾਹਰੋਂ ਜੇ ਮੇਰੇ ਖੁਦ ਘਰ ਦੇ ਲੈਣ ਗਏ, ਉਹਨਾਂ ਨੂੰ 70 ਰੁਪਏ ਕਿਲੋ ਪਏ, ਕਿਉਂਕਿ ਮੈਂ ਵਿੱਚ ਨਾਰੀਅਲ ਵੇਚਣ ਲੱਗ ਗਿਆ ਸੀ। ਹੁਣ ਮੈਂ 100 ਰੁਪਏ ਦੇ 4 ਕਿਲੋ ਕੇਲੇ ਕੀਤੇ ਸੀ। ਜਦ ਮੈਂ ਸਟਾਰਟਿੰਗ ਤੇ ਬਾਜ਼ਾਰ ਦੇ ਵਿੱਚ ਉਹ ਨੰਗੇ ਪੈਰ ਦੀ ਕਮਾਈ, ਇੱਕ ਇੱਕ ਰੁਪਈਆ ਕੀਮਤੀ ਹੈ ਮੇਰੇ ਵਾਸਤੇ।
ਸੁਮਿਤ ਜੀ, ਮੈਂ ਤੁਹਾਡੀ ਗੱਲ ਕੱਟ ਰਿਹਾ, ਨੰਗੇ ਪੈਰਾਂ ਦਾ ਕੀ ਰਾਜ ਆ, ਉਹ ਵੀ ਸਾਂਝਾ ਕੀਤਾ ਜਾਵੇ।
ਦੇਖੋ ਜੀ, ਨੰਗੇ ਪੈਰ ਦਾ ਰਾਜ ਇਦਾਂ ਵਾ, ਮੈਂ ਇੱਕ ਸਾਲ ਚੱਪਲ ਨਹੀਂ ਪਾਉਂਦਾ ਜੀ, ਇੱਕ ਸਾਲ ਪੂਰਾ ਨਹੀਂ ਮੈਂ ਚੱਪਲ ਪਾਉਂਦਾ।
ਅੱਜ ਉਹ ਵੀ ਸਾਡੇ ਦਰਸ਼ਕਾਂ ਨੂੰ ਤੁਸੀਂ ਸਾਂਝਾ ਕਰੋ।
ਕਹਿੰਦੇ ਨੇ ਬੰਦ ਮੁੱਠੀ 'ਚ ਤੈਨੂੰ ਕੀ ਦੱਸੀਏ, ਵਿੱਚ ਕਿੰਨੇ ਕੁ ਦਰਦ ਲੁਕੋਈ ਬੈਠੇ ਆ। ਇੰਨੇ ਸਿਰ ਤੇ ਹੋਣੇ ਵਾਲ ਸਾਡੇ ਜਿੰਨਾ ਯਾਰ ਦਾ ਕਰਜ਼ ਚੜਾਈ ਬੈਠੇ ਆ। ਜੰਮ ਜੂਤੋਂ ਰੱਬ ਦੂਰ ਕਰੇ, ਅਸੀਂ ਪਹਿਲੇ ਹੀ ਕਬਰ ਪਟਾਈ ਬੈਠੇ ਆ। ਲੋਕੀ ਕਰਦੇ ਨੇ ਸਰਾਧ ਮਰੇ ਮੁੱਕਿਆ ਦਾ, ਕਹਿੰਦੇ ਸਮਿਤ ਆਪਣਾ ਸਰਾਧ ਦਿਖਾਈ ਬੈਠੇ ਆ।
ਵਾਹ ਜੀ।
ਕਿਉਂਕਿ ਮੇਰੇ ਪੀਰ ਮੁਰਸ਼ਦ ਦਾ ਕਰਮ ਹੈ ਜੀ ਇਹ, ਮੇਰੇ ਪੀਰ ਮੁਰਸ਼ਦ ਦਾ ਕਰਮ ਹੈ, ਉਸ ਮਾਲਕ ਦਾ, 11ਵੀਂ ਵਾਲੀ ਸਰਕਾਰ ਦਾ ਕਰਮ ਹੈ। ਉਹਨਾਂ ਨੇ ਮੈਂ ਗਲੀਆਂ ਗਲੀਆਂ ਧੱਕੇ ਖਾਂਦਾ ਸੀ, ਗਲੀਆਂ ਗਲੀਆਂ ਦੇ ਵਿੱਚ ਰੇਹੜੀ ਲੈ ਕੇ ਜਾਂਦਾ ਸੀ ਵੀ ਰਾਤ ਨੂੰ ਸੌਂਦੇ ਸੀ, ਸੋਚਦੇ ਸੀਗੇ ਵੀ ਅੱਜ ਕਿਹੜੀ ਗਲੀ ਜਾਣਾ, ਸਵੇਰੇ ਕਿਹੜੀ ਗਲੀ ਜਾਣਾ। ਪਰ ਮਾਲਕ ਨੇ, ਮੇਰੇ ਪੀਰ ਨੇ ਇੰਨਾ ਕੁ ਕਰਮ ਕਰਤਾ, ਉਹ ਕਹਿੰਦੇ ਬਰਾਤ ਤੇਰੇ ਉਰੇ ਆਊਗੀ, ਤੈਨੂੰ ਕਿੱਥੇ ਜਾਣ ਦੀ ਲੋੜ ਨਹੀਂ ਹੈਗੀ।
ਨਾਰੀਅਲ ਪਾਣੀ ਦਾ ਕੀ ਹੈ?
ਨਾਰੀਅਲ ਪਾਣੀ ਭਾਜੀ ਜਦ ਮਾਰਕੀਟ ਦੇ ਵਿੱਚ 80 ਰੁਪਏ 90 ਰੁਪਏ ਮਿਲਦਾ ਸੀਗਾ, ਉਦੋਂ ਮੈਂ 50 ਰੁਪਏ ਦਿੰਦਾ ਸੀ। ਫਿਰ ਮੈਂ ਜਿਵੇਂ ਜਿਵੇਂ ਮੰਡੀ ਦੇ ਵਿੱਚੋਂ ਮੈਨੂੰ ਐਡਜਸਟਮੈਂਟ ਹੁੰਦੀ ਰਹੀ, ਵਪਾਰੀ ਮੈਨੂੰ ਮਿਲਦੇ ਰਹੇ, ਵਪਾਰੀ ਮੈਨੂੰ ਮਿਲਦੇ ਰਹੇ, ਔਰ ਉਸ ਤੋਂ ਬਾਅਦ ਮੈਂ ਨਾਰੀਅਲ ਕੀਤੇ 100 ਦੇ 3 ਜੀ। ਅੱਜ ਮੈਂ 100 ਦੇ 4, ਔਰ ਕਈ ਵਾਰ ਵਿੱਚ ਇੱਕ ਐਸਾ ਟਾਈਮ ਆ ਜਾਂਦਾ ਵੀ 100 ਦੇ 3 ਵੀ ਦੇਣੇ ਪੈ ਜਾਂਦੇ ਨੇ। 100 ਰੁਪਏ ਦੇ 3 ਔਰ 650 ਰੁਪਏ ਦਾ ਮੈਂ ਲਿਫਾਫਾ ਦੇ ਰਿਹਾ ਜੀ, ਥੈਲਾ ਦੇ ਰਿਹਾ ਪੂਰਾ। ਔਰ ਕਿੰਨੂ 100 ਰੁਪਏ ਦੇ 3 ਕਿਲੋ ਦੇ ਰਿਹਾ ਜੀ ਮੈਂ। ਔਰ ਕੇਲੇ ਅਨਾਰ ਦੇ ਰਿਹਾ ਮੈਂ ਸਿਰਫ 100 ਰੁਪਏ ਕਿਲੋ ਔਰ 120 ਰੁਪਏ ਕਿਲੋ ਔਰ 150 ਰੁਪਏ ਕਿਲੋ। ਤਿੰਨ ਤਰ੍ਹਾਂ ਦੇ ਮੇਰੇ ਕੋਲ ਅਨਾਰ ਪਏ ਨੇ ਜੀ। ਕਿਉਂਕਿ ਦੇਖੋ ਜੇ ਕੁਆਲਿਟੀ ਸਮਿਤ ਨੇ ਜੇ ਮਾੜਾ ਮਾਲ ਵੇਚਣਾ ਹੁੰਦਾ ਨਾ, ਹੁਣ ਨੂੰ ਕਦੀ ਕੋਠੀ ਪਾ ਕੇ ਬਹਿ ਜਾਂਦਾ।
ਵਧੀਆ ਮਾਲ, ਇੱਕ 2 ਰੁਪਏ ਤੇ ਗੇਮ ਖੇਡੀ ਹੈ, ਇੱਕ 2 ਰੁਪਏ ਤੇ। ਆ ਮੇਲਾ ਤਾਂ ਹੀ ਭਰਦਾ, ਦੇਖੋ ਜੀ।
ਮਾੜਾ ਜਿਹਾ ਮੈਂ ਕਹਿੰਦਾ ਕੈਮਰਾ ਪਰਸਨ ਨੂੰ ਕਹਿੰਦਾ ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਸੁਮਿਤ ਦੇ ਪਹੁੰਚੇ ਆ। ਸਾਡੇ ਖੰਨੇ ਸ਼ਹਿਰ ਤੋਂ ਲੈ ਕੇ ਆਸ-ਪਾਸ ਦੇ ਜਿੰਨੇ ਵੀ ਪਿੰਡ ਨੇ ਔਰ ਇੱਥੋਂ ਤੱਕ ਵੀ ਦੂਰੋਂ ਦੂਰੋਂ ਆਉਂਦੇ ਨੇ, ਜਿਵੇਂ ਕਿ ਦੱਸਿਆ ਮੋਰਿੰਡੇ ਤੋਂ ਆਉਂਦੇ ਨੇ, ਲੁਧਿਆਣੇ ਤੋਂ ਫਰੂਟ ਲੈਣ ਆਉਂਦੇ ਨੇ। ਸਾਡਾ ਜ਼ਿਲ੍ਹਾ ਵੀ ਸੁਮਿਤ ਕੋਲ ਆ ਰਿਹਾ, ਬੜੀ ਅਪਾਰ ਕਿਰਪਾ ਹੈ ਔਰ ਇਸੇ ਤਰ੍ਹਾਂ ਕਿਰਪਾ ਬਣੀ ਰਵੇ। ਔਰ ਮੈਂ ਸੁਮਿਤ ਜੀ ਨੂੰ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ, ਅਨਾਰ ਦਾ ਵੀ ਤੁਸੀਂ ਪਿੱਛੇ ਜੀ ਕੀ ਰੇਟ ਰੱਖਿਆ?
ਸਰ ਜੀ, ਅਨਾਰ ਮੇਰੇ ਕੋਲ ਅੱਜ ਦੇ ਟਾਈਮ ਜੇ ਤੁਸੀਂ ਲੈਣ ਆਓ ਤਾਂ ਮੇਰੇ ਕੋਲ 120 ਰੁਪਏ ਤੋਂ ਲੈ ਕੇ 200 ਰੁਪਏ ਤੱਕ ਮੇਰੇ ਕੋਲ ਅਨਾਰ ਪਿਆ ਜੀ, ਠੀਕ ਹੈ ਨਾ? 120 ਰੁਪਏ ਤੋਂ ਲੈ ਕੇ 200 ਰੁਪਏ ਤੱਕ ਅਨਾਰ ਪਿਆ ਔਰ ਅਨਾਰ ਦੇ ਰਿਹਾ, ਅਨਾਰੀ ਨਹੀਂ ਦੇ ਰਿਹਾ। ਸਮਿਤ ਨੇ ਮਿਹਨਤ ਕੀਤੀ ਹੈ, ਸਮਿਤ ਨੇ ਰੀਸ ਨਹੀਂ ਕੀਤੀ, ਕਿਉਂਕਿ ਅੱਜ ਜੇ ਸਮਿਤ ਸਟੈਂਡ ਦੇ ਉੱਤੇ ਖੜਾ ਨਾ, ਉਰੇ ਮੇਲਾ ਭਰ ਰਿਹਾ, ਤਾਂ ਸਮਿਤ ਨੇ ਮਿਹਨਤ ਕੀਤੀ ਹੈ। ਇਹ ਨੰਗੇ ਪੈਰ ਦੀ ਕਮਾਈ ਹੈ, ਇੱਕ ਇੱਕ ਰੁਪਈਆ ਨੰਗੇ ਪੈਰ ਦੀ ਕਮਾਈ ਲੱਗੀ ਹੋਈ ਹੈ। ਫੁੱਲ ਸਾਈਜ਼ ਜਿਹੜਾ ਤੁਹਾਨੂੰ ਬਾਹਰ 200 250 ਰੁਪਇਆ ਮਿਲ ਰਿਹਾ, ਅੱਜ ਬੈਠਾ ਉਰੇ ਮੈਂ ਤੁਹਾਨੂੰ 130 ਰੁਪਏ ਔਰ 150 ਰੁਪਏ ਦੇ ਰਿਹਾ। 120 ਰੁਪਏ ਕਿਲੋ ਵੀ ਹੈ ਔਰ 100 ਰੁਪਏ ਕਿਲੋ ਵੀ ਹੈ। ਜਿੱਦਾਂ ਦੀ ਤੁਸੀਂ ਵੈਰਾਈਟੀ ਮੰਗੂਗੇ, ਉੱਦਾਂ ਦੀ ਵੈਰਾਈਟੀ ਮੇਰੇ ਕੋਲ ਹੁੰਦੀ ਹੈ। ਹੁਣ ਸ਼ਿਵਰਾਤਰੀ ਆ ਗਈ, ਕਈ ਜਾਂ ਮੱਥਾ ਟੇਕਣ ਜਾਂਦੇ ਨੇ, ਕਹਿ ਦਿੰਦੇ ਨੇ ਪਾਈਆ ਬੇਰ ਦੇ ਦਿਓ, 40 ਰੁਪਏ ਪਾਈਆ ਦਿੰਦੇ ਨੇ। ਉਹ ਸਮਿਤ ਉਰੇ ਬੈਠਾ ਤੁਹਾਨੂੰ 100 ਰੁਪਏ ਦੇ 3 ਕਿਲੋ ਬੇਰ ਦੇ ਰਿਹਾ। ਅਰੇ ਸਮਿਤ ਵੀ ਕਮਾਈ ਕਰ ਰਿਹਾ ਉਹਦੇ ਵਿੱਚੋਂ। ਇੰਨਾ ਲੁੱਟੋ ਨਾ, ਕਿਉਂਕਿ ਹਰ ਬੰਦਾ ਦਿਹਾੜੀਦਾਰ ਹੁੰਦਾ, ਹਰ ਬੰਦਾ ਇੱਕ ਮਜ਼ਦੂਰ ਵਾਲਾ ਕੰਮ ਕਰਦਾ ਵਾ। ਸੁਮਿਤ ਵੀ ਮਜ਼ਦੂਰ ਵਾਲੇ ਕੰਮ ਕਰ ਰਿਹਾ ਅੱਜ, ਠੀਕ ਹੈ ਨਾ? ਸੋ ਇੰਨਾ ਲੁੱਟੋ ਨਾ ਮੇਰੇ, ਪਲੀਜ਼ ਹੱਥ ਜੋੜ ਕੇ ਮੈਨੂੰ ਬੇਨਤੀ ਹੈ ਮੇਰੇ ਭਰਾਵਾਂ ਨੂੰ। ਔਰ ਇੱਕ ਗੱਲ ਹੋਰ, ਮੈਂ ਕਈ ਵੀਡੀਓ ਦੇ ਵਿੱਚ ਇਹ ਗੱਲ ਕਹਿਣਾ ਹੁੰਦਾ ਭਾਜੀ ਵੀ ਜੇ ਕੋਈ ਮੇਰਾ ਵੀਰ ਬਿਮਾਰ ਹੈ, ਮੇਰੀ ਭੈਣ ਬਿਮਾਰ ਹੈ ਜਾਂ ਕੋਈ ਬੱਚਾ ਬਿਮਾਰ ਹੈ, ਉਹ ਡਾਕਟਰਾਂ ਨੇ ਕਿਹਾ ਹੋਇਆ ਵੀ ਫਰੂਟ ਖਾਣਾ ਜਾਂ ਜੂਸ ਪੀਣਾ ਜਾਂ ਨਾਰੀਅਲ ਪਾਣੀ ਪੀਣਾ, ਉਹਨਾਂ ਕੋਲ ਪੈਸੇ ਨਹੀਂ ਹੈਗੇ, ਤਾਂ ਹੱਥ ਜੋੜ ਕੇ ਬੇਨਤੀ ਹੈ, ਉਰੋਂ ਤੋਂ ਲੈ ਕੇ ਉੱਥੇ ਤੱਕ ਫਰੂਟ ਪਿਆ ਭਾਜੀ, ਜਿਹੜਾ ਮਰਜ਼ੀ ਲੈ ਜਾਓ, 1 ਰੁਪਿਆ ਨਹੀਂ ਲਊਂਗਾ, ਨਾ ਮੈਂ ਲੈਣਾ।
ਆਪਣਾ ਪ੍ਰੋਪਰ ਇੱਥੇ ਦਾ ਐਡਰੈਸ ਦੱਸ ਦਿਓ ਜੀ।
ਖਟੀਕਾ ਮਹੱਲਾ, ਨਜ਼ਦੀਕ ਮੜੀਆ ਰੋਡ, ਖੰਨਾ ਜੀ। ਔਰ ਜੇ ਕਿਸੇ ਨੂੰ ਨਹੀਂ ਵੀ ਪਤਾ ਲੱਗਦਾ, ਬੱਸ ਅੱਡੇ ਦੇ ਬਿਲਕੁਲ ਬੈਕ ਸਾਈਡ ਤੇ ਆ ਜਾਓ, ਬੱਕਰਾ ਮਾਰਕੀਟ ਨਿਕਲ ਕੇ ਔਰ ਉਸ ਦੇ ਨਾਲ ਹੀ ਮੜੀਆ ਰੋਡ ਨੂੰ ਰਸਤਾ ਜਾਂਦਾ, ਉਸ ਚੌਂਕ ਦੇ ਵਿੱਚ ਤੁਹਾਡਾ ਛੋਟਾ ਭਾਈ ਬੈਠਾ। ਜੇ ਤੁਸੀਂ ਮਲੋਹ ਵਾਲੇ ਪਾਸੇ ਆਉਂਦੇ ਹੋ ਤਾਂ ਕੁੜੀਆਂ ਦੇ ਕਾਲਜ ਦੇ ਬਿਲਕੁਲ ਸਾਹਮਣੇ ਆਓ, ਉਸ ਲਾਸਟ ਦੇ ਵਿੱਚ ਤੁਹਾਡਾ ਛੋਟਾ ਭਾਈ ਬੈਠਾ ਜੀ।
ਨਹੀਂ, ਤੁਹਾਡੇ ਨਾਲ ਮੰਨ ਲਓ ਕਿਸੇ ਨੇ ਰਾਬਤਾ ਬਣਾਉਣਾ, ਤੁਹਾਡੇ ਕੋਲ ਸਮਾਨ ਉਪਲਬਧ ਕਰਨਾ, ਕੀ ਕੰਟੈਕਟ ਹੈ?
ਭਾਜੀ ਵੀ ਹੁਣ ਤੱਕ ਮੈਂ 4 ਬੰਦਿਆਂ ਨੂੰ ਕੰਮ ਕਰਾ ਚੁੱਕਿਆ। ਇਹ ਨਹੀਂ ਕਹਿੰਦਾ ਮੈਂ ਵੀ ਮੈਂ ਇਕੱਲਾ ਕਰ ਰਿਹਾ ਤਾਂ ਹੋਰ ਨਾ ਖਾਓ। ਮਾਲਕ ਦੀ ਇੰਨੀ ਕੁ ਕਿਰਪਾ ਵਾ, ਇੱਕ ਪਟਿਆਲੇ ਦੇ ਵਿੱਚ ਮੇਰੇ ਵੀਰ ਦੀ ਥੋੜ੍ਹੀ ਜਿਹੀ ਲੱਤਾਂ ਦੀ ਪ੍ਰੋਬਲਮ ਸੀਗੀ, ਉਹਨਾਂ ਨੂੰ ਮੈਂ ਉੱਥੇ ਕੰਮ ਕਰਾ ਕੇ ਦਿੱਤਾ ਔਰ ਉਹਨਾਂ ਨੂੰ ਮੈਂ ਮਾਲ ਉੱਥੇ ਵੀ ਭੇਜ ਰਿਹਾ, ਉਹਨਾਂ ਨੂੰ ਮੈਂ ਮਾਲ ਭੇਜ ਰਿਹਾ ਉੱਥੇ।
ਔਰ 94 ਮੇਰੇ ਜਦੋਂ ਵੀ ਆਣਾ, ਜੇ ਤੁਹਾਨੂੰ ਰਸਤਾ ਨਹੀਂ ਪਤਾ ਲੱਗ ਰਿਹਾ, ਮੋਬਾਈਲ ਨੰਬਰ 9041130629 ਮੈਨੂੰ ਕਾਲ ਕਰੋ ਔਰ ਤੁਹਾਨੂੰ ਲੋਕੇਸ਼ਨ ਉਸ ਨੰਬਰ 'ਤੇ ਪਾਈ ਜਾਊਗੀ ਤੇ ਤੁਸੀਂ ਮੇਰੇ ਕੋਲ ਪਹੁੰਚ ਸਕਦੇ ਹੋ। ਔਰ ਬਾਕੀ ਫਿਰ ਇੱਕ ਵਾਰ ਫਿਰ ਬੇਨਤੀ ਕਰਦਾ, ਜਿੰਨੇ ਮੇਰੇ ਵੀਰ, ਮੇਰੀ ਭੈਣ ਕੋਈ ਬਿਮਾਰ ਹੈ ਜਾਂ ਬੱਚਾ ਬਿਮਾਰ ਹੈ, ਡਾਕਟਰ ਨੇ ਕਿਹਾ ਵੀ ਜੂਸ ਜਾਂ ਫਰੂਟ ਖਾਣਾ, ਪੈਸੇ ਨਹੀਂ ਹੈਗੇ, ਤਾਂ ਪਲੀਜ਼ ਹੱਥ ਜੋੜ ਕੇ ਬੇਨਤੀ, ਜਿਹੜਾ ਮਰਜ਼ੀ ਫਰੂਟ ਆ ਕੇ ਲੈ ਜਿਓ, 1 ਰੁਪਿਆ ਨਹੀਂ ਲਊਂਗਾ।
ਇਹ ਕਾਫੀ ਮਹੀਨਿਆਂ ਤੋਂ ਲੁਧਿਆਣੇ ਤੋਂ ਕਿੱਥੋਂ ਕਿੱਥੋਂ ਤੁਹਾਡੇ ਕੋਲ ਫਰੂਟ ਲੈਣ ਆਉਂਦੇ ਨੇ?
ਇੰਨੀ ਕਿ ਮੇਰੇ ਪੀਰ ਦਾ ਕਰਮ ਹੈ ਜੀ, ਲੁਧਿਆਣੇ ਤੋਂ ਕੀ ਅੰਬਾਲੇ ਤੋਂ ਵੀ ਮੇਰੇ ਕੋਲ ਉਰੇ ਆਏ ਨੇ, ਕਿਉਂਕਿ ਉਸ ਮਾਲਕ ਦੀ ਇੰਨੀ ਕੁ ਕਿਰਪਾ ਵਾ, ਤੁਹਾਡੇ ਵਰਗੇ ਭਰਾਵਾਂ ਦਾ ਇੰਨਾ ਕੁ ਸਾਥ ਆ ਵੀ ਜਿਹੜੇ ਮੇਰੇ ਕੋਲ ਉਰੇ ਪਹੁੰਚਦੇ ਨੇ, ਮੇਰੀ ਵੀਡੀਓ ਉਹਨਾਂ ਤੱਕ ਪਹੁੰਚਦੀ ਆ। ਹੋਰ ਤਾਂ ਹੋਰ ਮੇਰੇ ਆ ਪਰਸੋਂ ਜੋ ਉੱਥੇ ਕੈਨੇਡਾ ਤੋਂ ਵੀ ਫੋਨ ਆਇਆ ਜੀ, ਉਹਨਾਂ ਦੇ ਘਰੇ ਮੈਂ 8 ਨੰਬਰ ਗਲੀ ਦੇ ਵਿੱਚ ਸਮਾਨ ਦੇ ਕੇ ਆਇਆ। ਇੰਨੀ ਕੁ ਮਾਲਕ ਦੀ ਕਿਰਪਾ ਵਾ, ਤੁਹਾਡੇ ਵਰਗੇ ਵੀਰਾਂ ਦਾ ਸਾਥ ਹੈ ਜੀ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ PB 26 news, ਜਿਹੜੀ ਪੂਰੀ ਟੀਮ ਸਰਬਜੀਤ ਸਿੰਘ ਜੀ ਮੇਰੇ ਕੋਲ ਪਹੁੰਚੇ ਨੇ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਵੀ ਜਿਹੜੇ ਮੇਰੀ ਇੱਕ ਛੋਟੇ ਜਿਹੇ ਇੱਕ ਮਾਤੜ ਜਿਹੇ ਬੰਦੇ ਦੀ ਵੀਡੀਓ ਬਣਾਉਣ ਵਾਸਤੇ ਆਏ ਨੇ, ਕਿਉਂਕਿ ਬਹੁਤ ਘੱਟ ਆਉਂਦੇ ਨੇ। ਨਹੀਂ ਤਾਂ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਇੰਨਾ ਮਹਿੰਗਾਈ ਹੋਈ ਪਈ ਹੈ, ਇਹ ਮਹਿੰਗਾਈ ਇੰਨੀ ਹੋਣੀ ਨਹੀਂ ਚਾਹੀਦੀ। ਇੱਕ ਜਿਹੜਾ 20 ਰੁਪਏ ਗਲਾਸ ਮੈਂ ਜੂਸ ਦਾ ਦੇ ਰਿਹਾ ਔਰ ਇੱਕ 70 ਰੁਪਏ ਵਾਲਾ ਗਲਾਸ ਜੂਸ ਦਾ ਬਰਾਬਰ ਕਰਕੇ ਦੇਖ ਲਿਓ। ਸੋ ਪਲੀਜ਼ ਹੱਥ ਜੋੜ ਕੇ ਬੇਨਤੀ ਹੈ। ਸਤਿ ਸ਼੍ਰੀ ਅਕਾਲ ਜੀ।
ਸੁਮਿਤ ਦੀ ਸਪੋਰਟ ਕਰਿਓ ਦੱਬ ਕੇ, ਲਾਈਕ ਸ਼ੇਅਰ ਕਮੈਂਟ ਕਰਿਓ ਤੇ ਕਮੈਂਟਾਂ ਦੇ ਰੂਪ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰਿਓ, ਕਿਉਂਕਿ ਹਰ ਪਰਿਵਾਰ ਨੂੰ ਹਰ ਘਰ ਦੇ ਵਿੱਚ ਫਰੂਟ ਦੀ, ਜੂਸ ਦੀ, ਨਾਰੀਅਲ ਪਾਣੀ ਦੀ ਲੋੜ ਹੁੰਦੀ ਹੈ। ਔਰ ਕੰਟੈਕਟ ਕਰੋ ਜੇ ਕਿਸੇ ਨੂੰ ਇੱਥੇ ਦੀ ਲੋਕੇਸ਼ਨ ਜਾਂ ਇੱਥੇ ਕੋਈ ਦੂਰੋਂ ਨੇੜਿਓਂ ਪਿੰਡਾਂ ਚੋਂ ਆਉਂਦਾ ਹੈ ਜਾਂ ਕਿਸੇ ਕਾਰਨ ਪਜਲ ਹੋ ਜਾਂਦਾ ਤਾਂ ਕੰਟੈਕਟ ਨੰਬਰ ਵੀ ਸੁਮਿਤ ਦਾ ਹੈ। ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ ਜਲਦ ਹਾਜ਼ਰ ਹੋਵਾਂਗਾ ਇੱਕ ਨਵੀਂ ਤੇ ਨਕੋਰ ਸੱਚੀ ਸੁੱਚੀ ਅਪਡੇਟ। ਧੰਨਵਾਦ, ਸਤਿ ਸ਼੍ਰੀ ਅਕਾਲ।